ਦੇਖਿਆ ਹੋਣਾ ਕਿ ਕਿਸ ਤਰੀਕੇ ਦੇ ਨਾਲ ਸਵੇਰੇ ਪੰਜਾਬ ਵਿਜੀਲੈਂਸ ਬਿਊਰੋ ਖਰੜ ਤੋਂ ਦੋ ਵਾਰੀ ਚੁਣਾਵ ਲੜ ਚੁੱਕੇ ਰਣਜੀਤ ਸਿੰਘ ਗਿੱਲ ਜੀ, ਜਿਨ੍ਹਾਂ ਨੇ ਕੱਲ ਰਾਤ ਨੂੰ ਹੀ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਸੀ, ਸਵੇਰੇ ਵਿਜੀਲੈਂਸ ਬਿਊਰੋ ਨੇ ਉਹਨਾਂ ਤੇ ਰੇਡ ਕੀਤੀ, ਜਿਸ ਦੀ ਭਾਰਤੀ ਜਨਤਾ ਪਾਰਟੀ ਕੜੇ ਸ਼ਬਦਾਂ 'ਚ ਨਿੰਦਾ ਕਰਦੀ ਹੈ। ਇਹ ਟੋਟਲੀ ਇੱਕ ਪੋਲੀਟੀਕਲ ਵੈਂਡੇਟਾ ਹੈ। ਇਹ ਉਹੀ ਰਣਜੀਤ ਸਿੰਘ ਜੀ ਨੇ ਜਦੋਂ ਉਹਨਾਂ ਨੇ ਅਕਾਲੀ ਦਲ ਤੋਂ ਰਿਜ਼ਾਈਨ ਕਰ ਦਿੱਤਾ ਸੀਗਾ ਤੇ ਆਮ ਆਦਮੀ ਪਾਰਟੀ ਉਹਨਾਂ ਦੇ ਤਰਲੇ ਕੱਢਦੀ ਪਈ ਸੀ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਲਓ, ਔਰ ਜਦੋਂ ਉਹਨਾਂ ਨੇ ਉਹਨਾਂ ਦੀ ਆਫਰ ਸਵੀਕਾਰ ਨਹੀਂ ਕੀਤੀ ਔਰ ਉਹਨਾਂ ਨੇ ਦੇਸ਼ ਔਰ ਪੰਜਾਬ ਦੇ ਹਿੱਤ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨ ਦਾ ਨਿਰਣੈ ਕੀਤਾ, ਤੇ ਇਸ ਤਰ੍ਹਾਂ ਦੀਆਂ ਇਹ ਹਰਕਤਾਂ ਕਰਨਗੇ ਆਮ ਆਦਮੀ ਪਾਰਟੀ? ਰਾਜਨੀਤੀ ਦਾ ਸਤਰ ਕਿੰਨਾ ਕੁ ਗਿਰਾਓਗੇ? ਸੱਤਾ ਆਣੀ ਹੈ, ਸੱਤਾ ਜਾਣੀ ਹੈ, ਲੇਕਿਨ ਕੁਛ ਤੇ ਪੋਲੀਟੀਕਲ ਮਰਿਆਦਾਵਾਂ ਹੁੰਦੀਆਂ ਨੇ। ਲੇਕਿਨ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਆਮ ਆਦਮੀ ਪਾਰਟੀ ਸਾਰੀਆਂ ਹੱਦਾਂ ਟੱਪ ਚੁੱਕੀ ਹੈ, ਸਿਵਾਏ ਪੋਲੀਟੀਕਲ ਵੈਂਡੇਟਾ ਦੇ, ਸਿਵਾਏ ਬਦਲਾਖੋਰੀ ਦੇ, ਸਿਵਾਏ ਆਪਣੀ ਫਰਸਟ੍ਰੇਸ਼ਨ ਦੂਸਰੇ ਵਿਪਕਸ਼ੀ ਦਲਾਂ ਤੇ ਕੱਢਣ ਦੇ, ਇਹਦੇ ਕੋਲ ਕੁਝ ਨਹੀਂ ਬਚਿਆ। ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ। ਹਰ ਪਾਸੇ ਤੁਸੀਂ ਦੇਖਦੇ ਹੋ ਗੈਂਗਸਟਰਸ ਦੇ ਕਾਲਾਂ ਆ ਰਹੀਆਂ ਨੇ, ਗੈਂਗਸਟਰ ਦੇ। ਕੱਲ੍ਹ ਸੁਖਜਿੰਦਰ ਰੰਧਾਵਾ ਜੀ ਦੇ ਬੇਟੇ ਨੂੰ ਗੈਂਗਸਟਰ ਦੀ ਕਾਲ ਆ ਰਹੀ ਹੈ। ਕੋਈ ਮਾਰ ਕੇ ਜਾ ਰਿਹਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਲੁੱਟ ਕੇ ਜਾ ਰਿਹਾ ਤਾਂ ਪੁੱਛਣ ਵਾਲਾ ਕੋਈ ਨਹੀਂ। ਸਨੈਚਿੰਗ ਤੇ ਹਰ ਗਲੀ ਮਹੱਲੇ ਦੀ ਗੱਲ ਹੋ ਗਈ, ਆਮ ਗੱਲ ਹੋ ਗਈ, ਰੋਜ਼ ਦੀਆਂ ਦਸ ਦਸ ਵਾਰਦਾਤਾਂ ਇੱਕ ਇੱਕ ਮਹੱਲੇ 'ਚ ਹੁੰਦੀਆਂ ਨੇ। ਹਸਪਤਾਲਾਂ ਦੇ ਵਿੱਚ ਬੱਚੇ ਮਰ ਰਹੇ ਨੇ, ਲੋਕ ਮਰ ਰਹੇ ਨੇ। ਇਹ ਕਿਹੜੀ ਸਰਕਾਰ ਹੈ ਜਿਹੜੀ ਪੰਜਾਬ 'ਚ ਚੱਲ ਰਹੀ ਹੈ? ਅੱਜ ਪੰਜਾਬ ਦੀ ਜਨਤਾ ਪੁੱਛਦੀ ਹੈ ਕਿ ਸਰਕਾਰ ਨਾਂ ਦੀ ਚੀਜ਼ ਵੀ ਕੋਈ ਹੈਗੀ ਹੈ? ਇੱਕ ਵਿਅਕਤੀ ਜਿਹਨੇ ਤੁਹਾਨੂੰ ਜੁਆਇਨ ਕਰਨ ਤੋਂ ਮਨਾ ਕਰ ਦਿੱਤਾ, ਤੁਸੀਂ ਉਹਦਾ ਬਿਜ਼ਨਸ ਕਰਾ ਦੋਗੇ? ਮੈਂ ਸਵੇਰੇ ਇੱਕ ਚੈਨਲ ਤੇ ਗੱਲ ਕਰ ਰਿਹਾ ਸੀ, ਉਹਨੇ ਵਕਤ ਕਹਿੰਦਾ ਕੋਈ ਕੋਈ ਠੋਸ ਚੀਜ਼ ਮਿਲੀ ਹੋਊਗੀ ਤਾਂ ਹੀ ਕੀਤਾ, ਤੇ ਠੋਸ ਚੀਜ਼ ਰਾਤੋਂ ਰਾਤ ਪੈਦਾ ਹੋ ਗਈ। ਸੱਤ ਦਿਨ ਪਹਿਲਾਂ ਜੋ ਤੁਸੀਂ ਉਹਨਾਂ ਦੇ ਤਰਲੇ ਕੱਢਦੇ ਪਏ ਸੀਗੇ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਲਓ, ਉਦੋਂ ਨਹੀਂ ਸੀਗੀ। ਅੱਜ ਭਾਰਤੀ ਜਨਤਾ ਪਾਰਟੀ ਉਹਨੇ ਰਾਤ ਨੂੰ ਜੁਆਇਨ ਕੀਤੀ ਔਰ ਤੁਸੀਂ ਉਹਨਾਂ ਤੇ ਰੇਡ ਕਰੋਗੇ? ਲੇਕਿਨ ਇੱਕ ਚੀਜ਼ ਅਰਵਿੰਦ ਕੇਜਰੀਵਾਲ ਕੰਨ ਖੋਲ ਕੇ ਸੁਣ ਲਓ, ਭਗਵੰਤ ਮਾਨ ਜੀ ਤੁਸੀਂ ਡੰਮੀ ਪ੍ਰਾਈਮ ਮੁੱਖ ਮੰਤਰੀ ਹੈਗੇ ਹੋ, ਲੇਕਿਨ ਫਿਰ ਵੀ ਕੰਨ ਖੋਲ ਕੇ ਸੁਣ ਲਓ, ਸਾਨੂੰ ਪਤਾ ਤੁਹਾਡੇ ਪੱਲੇ ਕੁਝ ਨਹੀਂ ਹੈਗਾ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਡਰਦਾ ਨਾ ਝੁਕਦਾ।
ਤੁਹਾਡੇ ਦਿਨ ਗਏ। ਸਾਨੂੰ ਇਹ ਤਾਂ ਨਹੀਂ ਪਤਾ ਭਗਵੰਤ ਮਾਨ ਕਿੰਨੇ ਦਿਨ ਮੁੱਖ ਮੰਤਰੀ ਹੈਗਾ, ਲੇਕਿਨ ਡੀ ਫੈਕਟੋ ਜਿਸ ਤਰੀਕੇ ਨਾਲ ਦਿੱਲੀ ਦੇ ਲੁਟੇਰੇ, ਦਿੱਲੀ ਦੇ ਭਗੌੜੇ, ਦਿੱਲੀ ਦੇ ਨਕਾਰੇ ਅਰਵਿੰਦ ਕੇਜਰੀਵਾਲ, ਸਿਸੋਦੀਆ, ਹਤਿੰਦਰ ਜੈਨ ਔਰ ਜਿਹੜੀ ਟੋਲੀ ਆ ਕੇ ਪੰਜਾਬ ਨੂੰ ਲੁੱਟਣ ਤੇ ਲੱਗੀ ਹੋਈ ਹੈ, ਇਹ ਪੰਜਾਬੀ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰੂਗਾ। ਪੰਜਾਬੀ ਫਿਤਰਤ ਹੈ, ਉਹਨੇ ਕਦੀ ਆਪਣੇ ਤੇ ਤਸ਼ੱਦਦ ਬਰਦਾਸ਼ਤ ਨਹੀਂ ਕੀਤੀ ਔਰ ਤੁਹਾਨੂੰ ਇਹਦਾ ਹਰਜਾਨਾ ਭੁਗਤਣਾ ਪਏਗਾ। ਔਰ ਸਤਾਈ ਦੇ ਵਿੱਚ ਆਮ ਪਾਰਟੀ ਦਾ ਨਾਮੋ ਨਿਸ਼ਾਨ ਮਿਟ ਜਾਏਗਾ। ਜਨਤਾ ਨੇ ਮਨ ਬਣਾ ਲਿਆ, ਬਹੁਤ ਹੋ ਗਿਆ, ਬਹੁਤ ਲੁੱਟੋ ਖੋਹ ਹੋ ਗਿਆ, ਬਹੁਤ ਗੈਂਗਸਟਰਵਾਦ ਹੋ ਗਿਆ, ਬਹੁਤ ਮੌਤਾਂ ਹੋ ਗਈਆਂ, ਡਰੱਗਸ ਦੇ ਨਾਲ ਰੋਜ਼ ਮੌਤਾਂ ਹੋ ਰਹੀਆਂ ਨੇ। ਜੀਐਸਟੀ ਦਾ ਟੈਰਰ ਤੁਸੀਂ ਵਪਾਰੀਆਂ ਉੱਤੇ ਅਲੱਗ ਛੱਡ ਦਿੱਤਾ, ਲੇਕਿਨ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਤੁਸੀਂ ਰਾਜਨੀਤੀ ਕਰਨਾ ਚਾਹੁੰਦੇ ਹੋ ਕਿ ਆਪਣੇ ਵਿਪਕਸ਼ੀਆਂ ਦੇ ਉੱਤੇ ਤੁਸੀਂ ਝੂਠੇ ਔਰ ਬੇਬੁਨਿਆਦ ਆਰੋਪ ਲਗਾਓਗੇ? ਸੋ ਭਾਰਤੀ ਜਨਤਾ ਪਾਰਟੀ ਇਸ ਰਣਜੀਤ ਸਿੰਘ ਗਿੱਲ ਜੀ ਦੇ ਉੱਤੇ ਜਿਹੜੀ ਵਿਜੀਲੈਂਸ ਦੀ ਰੇਡ ਹੋਈ ਹੈ, ਉਹਦੀ ਕੜੇ ਸ਼ਬਦਾਂ 'ਚ ਨਿੰਦਾ ਵੀ ਕਰਦੀ ਹੈ ਔਰ ਇੱਕ ਚੱਟਾਨ ਦੀ ਤਰ੍ਹਾਂ ਉਹਨਾਂ ਨਾਲ ਖੜੀ ਹੈ।
ਤੇ ਸਰ, ਆਪ ਆਪ ਲੀਡਰ ਦਾ ਕਹਿਣਾ ਹੈ ਕਿ ਹੋ ਸਕਦਾ ਕਿ ਕਾਰਵਾਈ ਤੋਂ ਬਚਣ ਲਈ ਬੀਜੇਪੀ 'ਚ ਗਏ ਹੋਣ ਔਰ ਵਿਜੀਲੈਂਸ ਤੇ ਉਹਨਾਂ ਦਾ ਕੋਈ ਜ਼ੋਰ ਨਹੀਂ ਹੈ।
ਮਜੀਠੀਆ ਡਰੱਗ ਕੇਸ ਨਾਲ ਜੋੜਿਆ ਜਾ ਰਿਹਾ ਇਸ ਨੂੰ, ਮਜੀਠੀਆ ਡਰੱਗ ਕੇਸ ਨਾਲ।
ਉਹ ਅੱਜ ਤੋਂ ਕਿੰਨੇ ਦਿਨ ਪਹਿਲਾਂ ਅਕਾਲੀ ਦਲ ਛੱਡ ਚੁੱਕੇ ਸੀ।
ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ ਪੰਜਾਬ ਦੇ ਵਿੱਚ।
ਇੱਕ ਜਦੋਂ ਆਮ ਆਦਮੀ ਪਾਰਟੀ ਉਹਨਾਂ ਨੂੰ ਅਪਰੋਚ ਕਰ ਰਹੀ ਸੀ, ਉਦੋਂ ਉਹਨਾਂ ਨੂੰ ਕੋਈ ਕੇਸ ਨਹੀਂ ਸੀ ਚੇਤਾ ਆ ਰਿਹਾ, ਉਦੋਂ ਬਿਲਕੁਲ ਪਾਕ ਸਾਫ ਸੀਗੇ। ਔਰ ਜਦੋਂ ਭਾਰਤੀ ਜਨਤਾ ਪਾਰਟੀ ਜੁਆਇਨ ਕਰਦੇ, ਰਾਤ ਨੂੰ ਜੁਆਇਨ ਕਰਦੇ, ਸਵੇਰੇ ਤੁਸੀਂ ਉਹਨਾਂ ਤੇ ਰੇਡ ਕਰੋਗੇ? ਕਿਆ ਇਹ ਪੋਲੀਟੀਕਲ ਵੈਂਡੇਟਾ ਨਹੀਂ ਹੈ ਤੇ ਹੋਰ ਕੀ ਹੈਗਾ? ਇਸ ਤਰ੍ਹਾਂ ਦੀ ਧੱਕੇਸ਼ਾਹੀ ਨਾ ਪੰਜਾਬੀਆਂ ਨੇ ਸਹੀ ਹੈ, ਨਾ ਭਾਰਤੀ ਜਨਤਾ ਪਾਰਟੀ ਸਹੇਗੀ। ਅਸੀਂ ਵਾਰਨ ਕਰ ਰਹੇ ਹਾਂ। ਤੁਸੀਂ ਦੇਸ਼ ਨੂੰ ਲੁੱਟਣਾ ਸਿੱਖਿਆ ਹੋਏਗਾ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਤੁਸੀਂ ਘਪਲੇ ਕਰਨੇ ਸਿੱਖੇ ਹੋਣਗੇ, ਲੇਕਿਨ ਪੰਜਾਬ ਦੀ ਜਨਤਾ ਨੂੰ ਜੇ ਤੁਸੀਂ ਧੱਕੇਸ਼ਾਹੀ ਕਰੋਗੇ, ਪੰਜਾਬ ਦੀ ਜਨਤਾ ਨਾਲ, ਪੰਜਾਬ ਦੇ ਲੋਕਾਂ ਨਾਲ, ਦਿੱਲੀ ਤੋਂ ਆ ਕੇ ਪੰਜਾਬ ਨੂੰ ਲੁੱਟੋਗੇ, ਧੱਕੇਸ਼ਾਹੀ ਕਰੋਗੇ, ਤੇ ਇਹਦੇ ਖਮਿਆਜਾ ਜਿਹੜਾ ਹੈਗਾ ਬਹੁਤ ਬੁਰੀ ਤਰ੍ਹਾਂ ਤੁਹਾਨੂੰ ਭੁਗਤਣਾ ਪਏਗਾ। ਮੈਂ ਇਹਨਾਂ ਤੁਹਾਨੂੰ ਵਾਰਨ ਕਰਨਾ ਚਾਹੁੰਦਾ।
ਸਰ, ਚਰਚਾਵਾਂ ਇਹ ਵੀ ਸੀਗੀਆਂ ਕਿ ਲੇਟ ਨਾਈਟ ਉਹਨਾਂ ਨੇ ਜੁਆਇਨ ਕੀਤਾ, ਅਹ ਕੋਈ ਵੀ ਲੋਕਲ ਲੀਡਰਸ਼ਿਪ ਜੇ ਕਹਿ ਲਈਏ, ਸੁਨੀਲ ਜਾਖੜ ਜੀ, ਅਸ਼ਵਨੀ ਕੁਮਾਰ ਜੀ ਜਾਂ ਕੋਈ ਹੋਰ ਵੀ ਕੋਈ ਵੀ ਸ਼ਾਮਲ ਨਹੀਂ ਸੀ।
ਪੰਜਾਬ ਦੀ ਲੀਡਰਸ਼ਿਪ ਕੋਈ ਵੀ ਸ਼ਾਮਲ ਨਹੀਂ ਸੀ।
ਲੋਕਲ ਨਾਇਬ ਸਿੰਘ ਸੈਣੀ ਕੋਲ ਜਾ ਕੇ ਉਹਨਾਂ ਨੇ ਰਾਤ ਨੂੰ ਜਿਹੜਾ ਸੀਐਮ ਹਾਊਸ 'ਚ ਜੁਆਇਨ ਕੀਤਾ।
ਨਾਇਬ ਸਿੰਘ ਸੈਣੀ ਜੀ ਪਾਰਟੀ ਦੇ ਬਹੁਤ ਸੀਨੀਅਰ ਨੇਤਾ ਨੇ, ਔਰ ਹਰਿਆਣਾ ਦੇ ਮੁੱਖ ਮੰਤਰੀ ਨੇ ਉਹਨਾਂ ਦੇ ਨਾਲ ਜੋ ਸਾਡਾ ਇੱਕ ਪ੍ਰੋਸੀਜਰ ਹੁੰਦਾ ਕਿ ਸਟੇਟ ਦਾ ਰਿਪਰੈਜ਼ੈਂਟੇਟਿਵ, ਸਾਡੇ ਪ੍ਰਦੇਸ਼ ਦੇ ਉਪਾਧਿਅਕਸ਼ ਸੁਭਾਸ਼ ਸ਼ਰਮਾ ਜੀ ਉੱਥੇ ਸਨ। ਜਿਸ ਜ਼ਿਲ੍ਹੇ ਤੋਂ ਉਹ ਬਿਲੋਂਗ ਕਰਦੇ ਨੇ, ਸਾਡੇ ਜ਼ਿਲ੍ਹਾ ਅਧਿਅਕਸ਼ ਉੱਥੇ ਸਨ। ਤੇ ਫਿਰ ਬਾਕੀ ਕੀ ਰਹਿ ਜਾਂਦਾ? ਸਾਡਾ ਇੱਕ ਸਿਸਟਮ ਹੈਗਾ, ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਜਿਹੜੀ ਹੈ ਸਟੇਟ ਪ੍ਰਧਾਨ ਨੇ ਜੁਆਇਨ ਕਰਨੀ ਹੈ। ਤੇ ਸਾਡਾ ਇੱਕ ਸਿਸਟਮ ਹੈ।
ਕਿਉਂ ਸ਼ਾਮਲ ਹੋਏ?
ਤੇ ਹ- ਭਾਰ- ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਇਹ 'ਚ ਕੀ ਇਸ਼ੂ ਹੈਗਾ?
ਨਹੀਂ, ਪੰਜਾਬ ਪੰਜਾਬ ਦੀ ਲੀਡਰਸ਼ਿਪ
ਕਿ ਨਹੀਂ, ਪੰਜਾਬ ਪੰਜਾਬ 'ਚ ਮੈਂ ਦੱਸਿਆ ਨਾ, ਸਾਡੇ ਅ, ਅ, ਪ੍ਰਦੇਸ਼ ਦੇ ਉਪਾਧਿਅਕਸ਼ ਸੀਨੀਅਰ ਨੇਤਾ ਨੇ ਸਾਡੇ ਸੁਭਾਸ਼ ਸ਼ਰਮਾ ਜੀ, ਲੋਕ ਸਭਾ ਚੁਣਾਵ ਉੱਥੋਂ ਲੜਿਆ ਉਹਨਾਂ ਨੇ। ਸਾਡੇ ਇੱਕ ਸਿਸਟਮ ਹੈਗਾ ਪਾਰਟੀ ਦੇ ਜੁਆਇਨ ਕਰਨ, ਜ਼ਰੂਰੀ ਨਹੀਂ ਹੁੰਦਾ ਕਿ ਹਰ ਵੇਲੇ ਅਧਿਅਕਸ਼ ਜੀ ਨਹੀਂ ਰਹਿਣਾ ਹੁੰਦਾ। ਨੋ।
ਰਣਜੀਤ ਸਿੰਘ ਗਿੱਲ ਹੋਰੀ ਸਰ ਬਹੁਤ ਲੰਬੇ ਸਮੇਂ ਤੋਂ ਅਕਾਲੀ ਦਲ 'ਚ ਰਹੇ ਨੇਗੇ। ਅਮ ਹੁਣ ਜਦੋਂ ਰੇਡ ਹੋਈ ਆ ਤਾਂ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਵਿਕਰਮ ਸਿੰਘ ਮਜੀਠੀਆ ਡਰੱਗ ਕੇਸ ਨਾਲ ਉਹਨੂੰ ਜੋੜਿਆ ਜਾ ਰਿਹਾ। ਲੱਗ ਕਿਤੇ ਲੱਗ ਨਹੀਂ ਰਿਹਾ ਕਿ ਤੁਹਾਨੂੰ ਕਿ ਅ, ਕੋਈ ਉਹਨਾਂ ਨਾਲ ਕੋਈ ਗੱਲਬਾਤ ਹੋਊਗੀ ਤਾਂ ਵਿਜੀਲੈਂਸ।